ਸੋ ਅੱਜ ਪਿੰਡ ਘਣੀਆਂ ਕਰਮ ਸਿੰਘ ਪਿੰਡ ਇਕਾਈ ਦੇ ਆਗੂ ਨੇ, ਕਰਮ ਸਿੰਘ ਖਾਲਸਾ ਪਿੰਡ ਘਣੀਆਂ ਤੋਂ, ਇਹ ਉਹ ਸਾਡੇ ਇੱਕ ਸੌ ਇੱਕੀ ਕਿਸਾਨ ਆਗੂ ਜਿਨ੍ਹਾਂ ਨੇ ਸਰਦਾਰ ਡੱਲੇਵਾਲ ਸਾਹਿਬ ਉਹਨਾਂ ਦੀ ਸਰੀਰ ਦੀ ਜਿਹੜੀ ਸਿਚੁਏਸ਼ਨ ਸੀ ਉਹਨੂੰ ਦੇਖਦਿਆਂ ਹੋਇਆਂ ਭਾਰਤ ਸਰਕਾਰ ਦੇ ਨਾਲ ਉਹਨਾਂ ਦੇ ਨਾਲ ਲੜ ਕੇ ਅੱਗੇ ਹੋ ਕੇ ਡੱਲੇਵਾਲ ਸਾਹਿਬ ਤੋਂ ਲੜਨ ਦਾ ਤਹੱਈਆ ਕਰਕੇ ਇੱਕ ਸੌ ਇੱਕੀ ਕਿਸਾਨ ਸਾਡੇ ਪੰਜਾਬ, ਹਰਿਆਣੇ ਦੇ, ਬਿਹਾਰ ਦੇ ਸਾਰੀਆਂ ਸਟੇਟਾਂ ਦੇ, ਜਿਨ੍ਹਾਂ ਨੇ ਇੱਕ ਸੌ ਇੱਕੀ ਕਿਸਾਨਾਂ ਨੇ ਮਰਨ ਵਰਤ ਰੱਖਿਆ ਪੰਜ ਦਿਨ, ਉਹਨਾਂ ਦੇ ਵਿੱਚੋਂ ਸਰਦਾਰ ਕਰਮ ਸਿੰਘ ਘਣੀਆਂ ਇਹ ਸ਼ਾਮਲ ਸੀ। ਅੱਜ ਪਿੰਡ ਦੇ ਵਿੱਚ ਪਹੁੰਚੇ, ਸਮੁੱਚੇ ਪਿੰਡ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਹ ਇੱਕ ਪੜਾਅ ਹੈ, ਮੋਰਚਾ ਹਲੇ ਫਤਿਹ ਹੋਣਾ ਬਾਕੀ ਹੈ। ਪੜਾਅ ਹੈ ਜਿਹੜੀ ਭਾਰਤ ਸਰਕਾਰ ਡੈਡਲੌਕ ਲੱਗਿਆ ਹੋਇਆ ਸੀ, ਗੱਲਬਾਤ ਕਰਨ ਲਈ ਤਿਆਰ ਨਹੀਂ ਸੀ। ਸਰਦਾਰ ਡੱਲੇਵਾਲ ਸਾਹਿਬ ਦੇ ਵੱਡੀ ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਵੱਡਾ ਦ੍ਰਿੜ ਇਰਾਦਾ ਤੇ ਉਹਨਾਂ ਦੇ ਨਾਲ ਇੱਕ ਸੌ ਇੱਕੀ ਇਹ ਕਿਸਾਨ ਜਿਨ੍ਹਾਂ ਨੇ ਪੰਜ ਦਿਨ ਆਪਦਾ ਰੋਟੀ ਪਾਣੀ ਛੱਡ ਕੇ ਉਹਨਾਂ ਦੇ ਨਾਲ ਬੈਠੇ ਔਰ ਉਹਦੇ ਵਿੱਚ ਮਜਬੂਰ ਕੀਤਾ ਭਾਰਤ ਸਰਕਾਰ ਨੂੰ ਕਿ ਅੱਜ ਟੇਬਲ ਟਾਕ ਹੈ ਜਿਹੜਾ, ਜਿੱਥੋਂ ਸਰਕਾਰ ਭੱਜ ਰਹੀ ਹੈ, ਟੇਬਲ ਟਾਕ ਤੋਂ ਭਾਰਤ ਸਰਕਾਰ ਭੱਜ ਰਹੀ ਹੈ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਗੱਲਾਂ ਦਾ ਜਵਾਬ ਭਾਰਤ ਸਰਕਾਰ ਕੋਲੇ ਹੈ ਹੀ ਨਹੀਂ। ਉਹ ਟੇਬਲ ਟਾਕ ਤੇ ਹਾਰੀ ਹੋਈ ਹੈ ਔਰ ਉਹ ਦੁਬਾਰਾ ਬੈਠਣ ਤੋਂ ਜਿਹੜਾ ਸੀਗਾ ਕੰਨੀ ਕਤਰਾ ਰਹੀ ਸੀ। ਤਾਂ ਇਹਨਾਂ ਸਾਡੇ ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਦੇ ਨਾਲ ਇੱਕ ਸੌ ਇੱਕੀ ਕਿਸਾਨ ਦੇਸ਼ ਭਰ ਦੇ ਜਿਨ੍ਹਾਂ ਨੇ ਪੰਜ ਦਿਨ ਆਪਦਾ ਮਰਨ ਵਰਤ ਰੱਖ ਕੇ ਭਾਰਤ ਸਰਕਾਰ ਨੂੰ ਮਜਬੂਰ ਕੀਤਾ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਟੇਬਲ ਤੇ ਬੈਠੂ ਔਰ ਵਿਸ਼ਵਾਸ ਨਾਲ ਕਹਿੰਦੇ ਆ ਕਿ ਮੰਗ ਮੰਨਣੀ ਭਾਰਤ ਸਰਕਾਰ ਨੇ, ਪਰ ਹਰਾ ਕੇ ਹਟਾਂਗੇ। ਟੇਬਲ ਟਾਕ ਦੇ ਵਿੱਚ ਭਾਰਤ ਸਰਕਾਰ ਨੇ ਹਾਰ ਖਾਣੀ ਹੈ ਸਾਡੇ ਕੋਲੋਂ, ਹਰਾ ਕੇ ਹਟਾਂਗੇ, ਪਹਿਲਾਂ ਵੀ ਹਾਰੀ ਹੋਈ ਹੈ। ਸੋ ਧੰਨਵਾਦ ਸਾਡਾ ਇਹਨਾਂ ਕਿਸਾਨਾਂ ਦਾ। ਜੀ ਆਇਆਂ ਕਿਹਾ ਗਿਆ ਪਿੰਡ ਘਣੀਏ ਦੇ ਵਿੱਚ ਕਿਸਾਨ ਆਗੂ ਸਾਰੇ ਇਲਾਕੇ ਦੇ ਬਲਾਕ ਦੇ ਬਲਜਿੰਦਰ ਸਿੰਘ ਬਾੜਾ ਭਾਈਕਾ, ਉਹਨਾਂ ਦੇ ਨਾਲ ਗੁਰੰਦੱਤਾ ਸਿੰਘ ਬਾਜਾਖਾਨਾ ਤੇ ਹੋਰ ਸਾਰੇ ਇਲਾਕੇ ਦੇ ਕਿਸਾਨ ਆਗੂ ਜਿਹੜੇ ਸ਼ਾਮਲ ਹੋਏ।
ਬੋਲੇ ਸੋ ਨਿਹਾਲ।
ਐਂ ਤੁਰਿਆ ਹੋਊਗਾ ਨਾ ਬਣਾ ਖੜ ਜਾਣਾ ਇੱਧਰ ਹੀ ਹੋਏ ਪਿੱਛੇ ਨੂੰ ਹੋਏ।
ਆਪ ਤੁਰਦੇ ਹੁੰਦੇ, ਉਹ ਥੋੜੀ ਤੁਰੂਗਾ ਯਾਰ।
ਨਹੀਂ ਨਹੀਂ ਲੋਟ। ਮੂੰਹ ਇੱਧਰ ਨੂੰ ਕਰੋ, ਐ ਮੂੰਹ ਰੱਖੋ ਜਿਵੇਂ।
ਲੈ ਵੀ ਜੋਧਿਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਬੱਸ 'ਚ ਚੱਲਦੇ ਆਂ।